1433 ਮਾਘ ਸੁਦੀ ਪੰਦਰਾਸ, ਵਿਸ਼ਵ ਕੇ ਕਲਿਆਣ ਹਿਤ ਪ੍ਰਗਟੇ ਗੁਰੂ ਰਵਿਦਾਸ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਜਨਮ ਹੈ, ਉਹ ਪੂਰਨਮਾਸ਼ੀ ਦਾ ਦੱਸਿਆ ਗਿਆ ਹੈ। ਔਰ ਜਿੰਨੇ ਮਹਾਂਪੁਰਖ ਤਕਰੀਬਨ ਹੋਏ ਆ, ਸਾਰਿਆਂ ਦਾ ਹੀ ਜਨਮ ਜਿਹੜਾ ਆ, ਉਹ ਪੂਰਨਮਾਸ਼ੀ ਤੇ ਹੋਇਆ। ਮੰਨ ਲਓ ਵੀ 13 ਫਰਵਰੀ ਜਿਹੜੀ ਹੈ, ਜਿਹੜੀ ਆਪਣੇ ਡਿਕਲੇਅਰ ਕਰਦੇ ਆ, ਜਿਹੜੀ ਉਹ ਬੋਲਦੇ ਆ ਆਪਣੀ ਮਰਜ਼ੀ ਨਾਲ ਦੋ ਚਾਰ ਜਣੇ, ਉਹ ਜੇ ਮੱਸਿਆ ਹੀ 13 ਫਰਵਰੀ ਨੂੰ ਆਈ ਜਾਏ ਤਾਂ ਫਿਰ ਤੁਸੀਂ ਦੱਸੋ ਉਹਦਾ ਉਹ ਅਨਰਥ ਕਿੱਡਾ ਵੱਡਾ ਹੋਊਗਾ ਔਰ ਕਿੰਨੇ ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚੂਗੀ, ਕਿੰਨੇ ਲੋਕ ਪਰੇਸ਼ਾਨ ਹੋਣਗੇ। ਪਰ ਲੇਕਿਨ ਇਹ ਫੈਸਲਾ ਜਿਹੜਾ ਗਲਤ ਹੈ। ਅਸੀਂ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ, ਜਿੰਨੀਆਂ ਵੀ ਜਥੇਬੰਦੀਆਂ ਹਾਜ਼ਰ ਹੋਈਆਂ, ਬਹੁਤ ਦੂਰੋਂ ਦੂਰੋਂ ਤੋਂ ਮਹਾਂਪੁਰਖ ਆਏ ਆ, ਖੁਰਾਲਗੜ੍ਹ ਤੋਂ ਅਤੇ ਹੋਰ ਜਥੇਬੰਦੀਆਂ, ਨਿਹੰਗ ਸਿੰਘ ਆਏ ਆ। ਨਿਹੰਗ ਸਿੰਘ ਜਿਹੜੇ ਆ, ਉਹਨਾਂ ਨੂੰ ਬੜੀ ਸ਼ਰਧਾ ਆ ਗੁਰੂ ਮਹਾਰਾਜ ਦੇ ਨਾਲ, ਅਤੇ ਲੁਧਿਆਣੇ ਤੋਂ ਬਹੁਤ ਵੱਡੀ ਸੰਸਥਾ ਜਿਹੜੀ ਹੈ, ਬੱਟਾ ਜੀ ਆਏ ਆ ਔਰ ਉਹਨਾਂ ਦੇ ਨਾਲ ਹੋਰ ਸਾਥੀ ਆਏ ਆ। ਕਪੂਰਥਲੇ ਤੋਂ ਵੱਖ-ਵੱਖ ਜਥੇਬੰਦੀਆਂ ਜਿੰਨੀਆਂ ਵੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਲੇਵਾ ਨੇ ਜੀ। ਔਰ ਜਿਹੜੇ ਟੈਲੀਫੋਨ ਆਉਂਦੇ ਬਾਹਰਲੇ ਕੰਟਰੀਆਂ ਦੇ ਵਿੱਚੋਂ ਔਰ ਇੱਥੇ ਜਥੇਬੰਦੀਆਂ ਦੇ, ਉਹ ਅਲੱਗ ਹੈ। ਮੈਂ ਬੇਨਤੀ ਕਰਦਾ ਕਿ ਇਸ